ਨਾਦੇ ਸਮਰਾਰਾ ਰੋਡ ਤੇ ਦੋ ਗੱਡੀਆਂ ਦੀ ਆਮੋ ਸਾਹਮਣੇ ਟੱਕਰ ਹੋ ਗਈ ਜਿਸ ਵਿੱਚ ਇੱਕ ਕਾਰ ਬੁਰੀ ਤਰ੍ਹਾਂ ਚੱਕਨਾ ਚੂਰ ਹੋ ਗਈ ਜਦ ਕਿ ਇਸ ਘਟਨਾ ਦੀ ਚਪੇਟ ਵਿੱਚ ਆਉਣ ਵਾਲੀ ਇੱਕ ਬੁਲਟ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਬੁਲਟ ਚਾਲਕ ਬਾਲਬਨ ਇਸ ਹਾਦਸੇ ਦੇ ਵਿੱਚ ਬਚ ਗਿਆ ਗਨੀਮਤ ਰਹੀ ਕਿ ਇਹ ਘਟਨਾ ਕੋਈ ਵਿੱਚ ਕੋਈ ਜਾਣੀ ਨੁਕਸਾਨ ਤੋਂ ਬਚਾਰਿਆ ਇਸ ਘਟਨਾ ਦਾ ਕਾਰਨ ਰੋਡ ਤੇ ਪਿਆ ਟਵਾ ਦੱਸਿਆ ਜਾ ਰਿਹਾ ਹੈ ਇਸ ਘਟਨਾ ਦੇ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਈ ਪੇਰਾ ਨਾ ਗੁਰਪਾਲ ਸਿੰਘ ਜੀ ਅੱਛਾ ਕਿੱਦਾਂ ਆਇਆ ਐਕਸੀਡੈਂਟ ਇਹ ਮੁੰਡਾ ਖੰਨੇ ਤੋਂ ਆ ਰਿਹਾ ਸੀ Swift ਵਾਲਾ ਜੀ ਇਹ ਜੰਮੂ ਵਾਲੇ ਆ ਰਹੇ ਸੀ ਇੱਧਰੋਂ ਸਮਰਾਲੇ ਤੋਂ ਓਵਰਟੇਕ ਕਰ ਰਹੇ ਸੀ ਉਹਨੇ Swift ਵਾਲਾ ਮਾਰਿਆ ਚੱਕ ਕੇ ਤੇ ਨਾਲ ਸਾਡਾ ਬੁਲਟ ਵੀ ਭੰਤਾ ਗਲਤੀ ਹੈਗੀ ਜੰਮੂ ਵਾਲਿਆਂ ਦੀ ਉਹ ਉਹ ਕਾਦੀ ਤੇ ਸੀਗੀ ਉਹ ਪਿਕਅਪ ਮਹਿੰਦਰਾ ਪਿਕਅਪ ਚ ਸੀ ਹਾਂਜੀ ਇਹ ਕਿਹੜੀ ਗੱਡੀ ਇਹ Swift ਹੈ ਤੁਹਾਡਾ ਕਾਹਦਾ ਨੁਕਸਾਨ ਹੋਇਆ ਸਾਡਾ ਬੁਲਟ ਦਾ ਜੀ ਕਾਰਨ ਕੀ ਲੱਗਦਾ ਕਾਰਨ ਉਹਦੀ ਉਹਨਾਂ ਦੀ ਗਲਤੀ ਜੀ ਉਹਨੇ दारू ਪੀਤੀ ਹੋਈ ਸੀ ਡਰਾਈਵਰ ਦੀ ਹੁਣ ਕਿੱਥੇ ਆ ਉਹ ਡਰਾਈਵਰ ਚਾ ਉਹਨਾਂ ਤਾਂ ਭੱਜ ਗਿਆ ਭੱਜ ਕੀ ਨਾਮ ਹੈ ਠੀਕ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਅੱਛਾ ਕੀ ਹੋਇਆ ਇਹ ਐਕਸੀਡੈਂਟ ਵੀਰ ਜੀ ਇੱਥੇ ਇਹ ਨਾ ਅੱਗੇ ਵੀ ਕਈ ਐਕਸੀਡੈਂਟ ਹੋਏ ਨੇ ਅੱਜ ਜਿਹੜਾ ਡਿਜ਼ਾਇਰ ਵਾਲਾ ਬਿਲਕੁਲ ਸਿੱਧਾ ਆ ਰਿਹਾ ਸੀ ਹੁੰਦਾ ਕੀ ਹੈ ਜਦੋਂ ਸਮਰਾਲੇ ਵੱਲੋਂ ਕੋਈ ਗੱਡੀ ਆਉਂਦੀ ਹੈ ਆ ਟੋਏ ਦੇ ਆ ਕੇ ਗੱਡੀ ਸਲੋ ਹੋ ਜਾਂਦੀ ਹੈ ਜਿਹੜੀ ਉਦੋਂ ਪਿਛਲੀ ਵਾਲੀ ਗੱਡੀ ਹੁੰਦੀ ਆ ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ ਉਸ ਚੱਕ ਵਿੱਚ ਐਕਸੀਡੈਂਟ ਹੁੰਦਾ ਆ ਆ ਜਿਹੜਾ ਟੋਆ ਆ ਇਹ ਘੱਟੋ ਘੜ 10 ਵਾਰ ਪ੍ਰਸ਼ਾਸਨ ਪਰ ਚੁੱਕਿਆ ਅਸੀਂ ਇਹਦੀ ਹਰ ਵਾਰ ਬੇਨਤੀ ਕੀਤੀ ਵੀ ਇਹਨੂੰ ਭਰਾਇਆ ਜਾਵੇ ਇਹਦਾ ਕੋਈ ਪੱਕਾ ਹੱਲ ਦੇਖੋ ਟੈਲਾਂ ਲਾਈਆਂ ਹੋਈਆਂ ਨੇ ਉਹ ਟੈਲਾ ਓਖੜਦੀਆਂ ਨੇ ਨਾਲੇ ਤੋਂਰੇ ਬ੍ਰੇਕਾਂ ਲੱਗਦੇ ਨੇ ਗੱਡੀਆਂ ਦੀਆਂ ਐਕਸੀਡੈਂਟ ਹੁੰਦੇ ਨੇ ਆ ਦੇਖੋ ਹੁਣ ਕਿੰਨਾ ਵੱਡਾ ਐਕਸੀਡੈਂਟ ਹੋਏਗਾ ਗੱਡੀ ਬਿਲਕੁਲ ਖਤਮ ਹੋ ਗਈ ਜਦ ਕਿ ਜਦੋਂ ਵੀ ਅਸੀਂ ਕਿਹਾ ਉਦੋਂ ਘੱਟੋ ਘੜ ਮਹੀਨੇ 2 ਮਹੀਨੇ ਤੋਂ ਬਾਅਦ ਇਹਨੂੰ ਭਰਿਆ ਜਾਂਦਾ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹ ਆ ਇਟਾ ਕੱਢ ਕੇ ਪੱਕਾ ਲੁੱਕ ਵਾਲ ਪਾ ਕੇ ਇਹਨੂੰ ਪੂਰਾ ਪੱਕਾ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਜਾਨ ਦਾ ਬਚਾਅ ਹੋ ਸਕੇ ਗੱਡੀ ਵਾਲੀ ਠੀਕ ਨੇ ਵੀਰ ਜੀ ਗੱਡੀ ਵਾਲੇ ਠੀਕ ਨੇ ਉਸ ਗੱਡੀ 'ਚ 7-8 ਜਿਹੜੇ ਬੰਦੇ ਬੈਰੇ ਸੀਗੇ ਉਹਨਾਂ ਦੇ ਮਾੜੀ-ਮਾੜੀਆਂ ਸੱਟਾਂ ਲੱਗੀਆਂ ਨੇ ਕਿਸੇ ਦੇ ਕਿਤੇ ਕਿਸੇ ਦੇ ਕਿਤੇ ਹਾਲਾਂਕਿ ਉਸ ਡਰਾਈਵਰ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ ਪਰ ਇਸ ਗੱਡੀ ਦਾ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਵਿਚਾਰਾ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ ਸੀਗਾ ਪਹਿਲਾਂ ਵੀ ਕੋਈ ਇੱਥੇ ਦੇ ਹਾਦਸੇ ਨੇ ਵੀਰ ਜੀ ਹਾਦਸੇ ਤਾਂ ਹੋ ਰਹੇ ਤੁਹਾਨੂੰ ਕੀ ਦੱਸਿਏ ਪੱਟੀਆਂ ਦਾ ਮੁੰਡਾ ਐਕਸੀਡੈਂਟ ਹੋਇਆ ਉਹਦੀ ਡੈ ਬਲਕਿ ਤੁਸੀਂ ਹੁਣ ਅਸੀਂ ਰਾਤ ਨੂੰ ਇੱਥੇ ਮੇਰਾ ਘਰ ਹੈ ਨਾਲ ਰਾਤ ਨੂੰ ਇੰਨੀਆਂ ਬਰੇਕਾਂ ਵੱਜਦੇ ਨੇ ਇੰਨੀਆਂ ਆਵਾਜ਼ਾਂ ਆਉਂਦੀਆਂ ਨੇ ਤੇ ਕੋਈ ਨਾ ਕੋਈ ਰੋਜ਼ ਦੋ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਕੂਟਰ ਮੋਟਰਸਾਈਕਲ ਵਾਲਾ ਆਇਆ ਕੋਈ ਕੁੜੀਆਂ ਜਿਹੜੇ ਸਕੂਲ ਤੋਂ ਆਉਂਦੇ ਨੇ ਜਾਂ ਬੱਚੇ ਉਹ ਗਿਰਦੇ ਨੇ ਜੀ ਇੱਥੇ ਇਹ ਨਾਮ ਹੈ ਤੁਹਾਡਾ ਮੇਰਾ ਨਾਮ ਕਰਨ ਸ਼ਰਮਾ ਹੈ ਜੀ ਅੱਛਾ ਕਿੱਦਾਂ ਹੋਇਆ ਜੀ ਮੈਂ ਅੱਜ ਆਪਣੇ ਘਰੇ ਚੱਲਿਆ ਸੀ ਮੈਂ ਚੰਡੀਗੜ੍ਹ ਕੈਬ ਦੀ ਡਿਊਟੀ ਕਰਦਾ ਤੇ ਮੇਰੀ ਡਿਪਾਰਟਮੈਂਟ 'ਚ ਵੀ ਗੱਡੀ ਲੱਗੀ ਹੋਈ ਆ ਤੇ ਮੈਂ ਘਰੇ ਜਾਂਦੇ ਜਾਂਦੇ ਮੈਂ ਕਿਹਾ ਮੰਦਰ ਮੱਥਾ ਦੇ ਕੇ ਲਈਏ ਉਹਦੇ ਵਾਸਤੇ ਮੈਂ ਜਾ ਰਿਹਾ ਸੀ ਮੈਂ ਬਿਲਕੁਲ ਆਪਣੀ ਜਗ੍ਹਾ ਜਾ ਰਿਹਾ ਸੀ ਸਿੱਧਾ ਜਾ ਰਿਹਾ ਸੀ ਇੱਕ ਬਲੈਰੋ ਗੱਡੀ ਓਵਰਟੇਕ ਕਰਦੀ ਹੋਈ ਬਿਲਕੁਲ ਮੇਰੇ ਸਾਹਮਣੇ ਮਾਰੀ ਜਿਹੜੀ ਤੁਸੀਂ ਫੁਟੇਜ ਦੇਖ ਹੀ ਸਕਦੇ ਹੋ ਇਹਦੇ 'ਚ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ ਤਾਂ ਬਿਲਕੁਲ ਮੈਂ ਸੋਫੀ ਹਾਂ ਉਹ ਸਾਰੇ ਰੱਜ ਹੋਏ ਸੀ दारू ਤੇ ਅਮਿੰਤਾ ਇਹ ਹੈ ਕਿ ਮੈਨੂੰ ਮੇਰੀ ਗੱਡੀ ਦਾ ਪੂਰਾ ਖਰਚਾ ਪਾਣੀ ਚਾਹੀਦਾ ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਦੇਖੋ ਜੀ ਇਨਸ਼ੋਰੈਂਸ ਕਲੇਮ ਹੋਊਗੀ 4-5 ਮਹੀਨੇ ਲਾ ਜਾਣੀ ਗੱਡੀ ਦੀ ਕਿਸ਼ਤ ਜਾਂਦੀ ਹੈ ਜੀ ਮਹੀਨੇ ਦੀ ਮੈਨੂੰ ਉਹ 5-6 ਮਹੀਨੇ ਦੀ ਕਿਸ਼ਤ ਤੇ ਜੋ ਵੀ ਮੇਰਾ ਉੱਪਰ ਕੋਈ ਵੀ ਇੰਸ਼ੋਰੈਂਸ ਕਲੇਮ ਲੈਂਦੇ ਕੋਈ ਖਰਚਾ ਹੋਗਾ ਉਹ ਮੈਨੂੰ ਦਿੱਤਾ ਜਾਵੇ ਤੁਸੀਂ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਮੈਂ ਇਕੱਲਾ ਹੀ ਸੀ ਜੀ ਆਪਣਾ ਬੇਟਾ ਕੋਈ ਨਾਲ ਫੈਮਲੀ ਦਾ ਕੋਈ ਨਹੀਂ ਕੋਈ ਨਹੀਂ ਸੀ ਮੈਂ ਇਕੱਲਾ ਆਪਣੇ ਘਰੇ ਚੱਲਿਆ ਸੀ ਖੰਨੇ ਤੇ ਜਾਂਦੇ ਆਂਦੇ ਮੱਥਾ ਟਿਕਣਾ ਸੀ ਖਾਟੂ ਚਾ ਮੈਂ ਉੱਥੇ ਜਾ ਰਿਹਾ ਸੀ ਤੇ ਆਂਦੇ ਆਂਦੇ ਇਹ ਰਜੋਏ ਸੀ ਇਹਨਾਂ ਨੇ ਉੱਪਰ ਬਿਲਕੁਲ ਸਾਹਮਣੇ ਤੋਂ ਮੇਰੇ ਗੱਡੀ ਮਾਰੀ ਜੀ ਜੇ ਤੁਸੀਂ ਦੇਖ ਸਕਦੇ ਹੋ ਜਿਹੜੀ ਦੂਜੀ ਗੱਡੀ ਵਾਲੇ ਉਹਨਾਂ ਨੇ ਸ਼ਰਾਬ ਪੀਤੀ ਹਾਂਜੀ ਹਾਂਜੀ ਉਹਨਾਂ ਨੇ ਸ਼ਰਾਬ ਪੀਤੀ ਇਹਦੀ ਜੰਮੂ ਦੀ ਗੱਡੀ ਹੈ ਜੀ ਦੇਖੋ ਬੰਦਾ ਮ ਗੱਡੀ ਦਾ ਜੀ ਦੇਖ ਹੀ ਸਕਦੇ ਹੋ ਤੁਸੀਂ ਸਾਰੀ ਖਤਮ ਹੋ ਗਿਆ ਗੱਡੀ ਇੰਜਨ ਵੀ ਸਾਰਾ ਹੋ ਗਿਆ ਕਿਹੜੀ ਗੱਡੀ ਕਿਹੜੀ ਹੈ ਡਿਜ਼ਾਇਰ ਸਵਿਫਟ ਨਹੀਂ ਡਿਜ਼ਾਇਰ ਹੋਈ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਮੈਨੂੰ ਮੈਂ ਹੀ ਮੰਗ ਕਰਦਾ ਮੇਰੀ ਗੱਡੀ ਠੀਕ ਕਰਕੇ ਦਿੱਤੀ ਜਾਵੇ ਜੀ ਪ੍ਰੋਪਰ